ਧਰਤੀ ਦਾ ਕੇਂਦਰ। ਬੀਰਬਲ ਦੀ ਰੋਜ਼ਾਨਾ ਵਧਦੀ ਸ਼ੋਹਰਤ ਵੇਖ ਕੇ ਕਈ ਵਜ਼ੀਰ, ਅਮੀਰ ਉਸ ਨਾਲ ਖਾਰ ਖਾਣ ਲੱਗ ਪਏ। ਉਹਨਾਂ ਰਲ ਕੇ ਖ਼ਵਾਜਾ ਸਰਾਂ ਨੂੰ ਉਕਸਾਇਆ ਕਿ ਉਹ ਬਾਦਸ਼ਾਹ ਪਾਸੋਂ ਬੀਰਬਲ ਦੀ ਕਿਸੇ ਸਮੇਂ ਬੇਇੱਜ਼ਤੀ ਕਰਾਏ। ਸੋ ਕਈ ਦਿਨਾਂ ਦੀ ਸੋਚ-ਵਿਚਾਰ ਪਿੱਛੋਂ ਖ਼ਵਾਜਾ ਸਰਾਂ ਨੇ ਅਕਬਰ ਨੂੰ ਕਿਹਾ, "ਹਜ਼ੂਰ, ਬੀਰਬਲ ਬੜਾ ਸਿਆਣਾ ਬਣਦਾ ਹੈ। ਉਸ ਪਾਸੋਂ ਮੇਰੇ ਤਿੰਨ ਪ੍ਰਸ਼ਨ ਦਾ ਉੱਤਰ ਲੈ ਲਿਓ ਤਾਂ ਜਾਣਾ।" ਅਕਬਰ ਬਾਦਸ਼ਾਹ ਦੇ ਪੁੱਛਣ 'ਤੇ ਉਸ ਆਪਣੇ ਸਵਾਲ ਦੱਸੇ। ਧਰਤੀ ਦਾ ਕੇਂਦਰ ਕਿੱਥੇ ਹੈ? ਆਸਮਾਨ ਦੇ ਤਾਰੇ ਕਿੰਨੇ ਹਨ? ਦੁਨੀਆ ਵਿੱਚ ਮਰਦਾਂ ਤੇ ਤੀਵੀਆਂ ਨੂੰ ਠੀਕ-ਠੀਕ ਗਿਣਤੀ ਕਿੰਨੀ ਹੈ? ਇਹ ਗੱਲਾਂ ਹੋ ਰਹੀਆਂ ਸਨ ਕਿ ਬੀਰਬਲ ਦਰਬਾਰ ਵਿੱਚ ਆ ਪੁੱਜਾ। ਅਕਬਰ ਨੇ ਉਸ ਤੋਂ ਉਹੀ ਸਵਾਲ ਪੁੱਛੇ। ਬੀਰਬਲ ਦੂਜੇ ਦਿਨ ਉੱਤਰ ਦੇਣ ਦੀ ਆਗਿਆ ਮੰਗ ਕੇ ਘਰ ਚਲਾ ਗਿਆ। ਦੂਜੇ ਦਿਨ ਦਰਬਾਰ ਵਿੱਚ ਬੜੀ ਰੌਣਕ ਲੱਗੀ ਸੀ। ਬੀਰਬਲ ਇੱਕ ਹਥੌੜਾ, ਇੱਕ ਕਿੱਲਾ ਤੇ ਇੱਕ ਲੈਲਾ ਲੈ ਕੇ ਆਣ ਪੁੱਜਾ। ਬਾਦਸ਼ਾਹ ਨੂੰ ਸਲਾਮ ਕਰਕੇ ਉਹ ਆਪਣੀ ਕੁਰਸੀ 'ਤੇ ਬੈਠਾ ਹੀ ਸੀ ਕਿ ਅਕਬਰ ਨੇ ਕੱਲ੍ਹ ਵਾਲੇ ਆਪਣੇ ਤਿੰਨੇ ਸਵਾਲ ਦੁਹਰਾਏ। ਬੀਰਬਲ ਆਪਣੀ ਥਾਂ ਤੋਂ ਉੱਠਿਆ ਤੇ ਦਰਬਾਰ ਦੇ ਇੱਕ ਸਿਰੇ 'ਤੇ ਖ਼ਵਾਜਾ ਸਰਾਂ ਦੀ ਕੁਰਸੀ ਹੇਠਾਂ ਹਥੌੜੇ ਨਾਲ ਕਿੱਲਾ ਗੱਡ ਕੇ ਕਹਿਣ ਲੱਗਾ, "ਹਜ਼ੂਰ, ਇਹ ਧਰਤੀ ਦਾ ਕੇਂਦਰ ਹੈ। ਜਿਸ ਨੂੰ ਸ਼ੱਕ ਹੋਵੇ, ਉਹ ਆਪ ਮਿਣਤੀ ਕਰ ਲਵੇ।" ਬਾਦਸ਼ਾਹ ਬੋਲਿਆ, "ਆਸਮਾਨ ਦੇ ਤਾਰੇ ਕਿੰਨੇ ਹਨ?" ਬੀਰਬਲ ਨੇ ਲੈਲਾ ਅੱਗੇ ਕਰਕੇ ਕਿਹਾ, "ਹਜ਼ੂਰ, ਜਿੰਨੇ ਇਸ ਦੇ ਵਾਲ ਹਨ, ਉਤਨੇ ਹੀ ਆਸਮਾਨ ਦੇ ਤਾਰੇ ਹਨ। ਕਿਸੇ ਨੂੰ ਬੇਇਤਬਾਰੀ ਹੋਵੇ ਤਾਂ ਬੇਸ਼ੱਕ ਤਾਰੇ ਦੇ ਵਾਲ ਗਿਣ ਕੇ ਮਿਲਾ ਲਵੇ।" ਬਾਦਸ਼ਾਹ ਨੇ ਤੀਜਾ ਸਵਾਲ ਪੁੱਛਿਆ, "ਦੁਨੀਆ 'ਤੇ ਮਰਦਾਂ ਤੇ ਤੀਵੀਆਂ ਦੀ ਠੀਕ-ਠੀਕ ਗਿਣਤੀ ਕਿੰਨੀ ਹੈ?" "ਹਜ਼ੂਰ, ਉਸ ਦਾ ਜਵਾਬ ਵੀ ਤਿਆਰ ਹੈ, ਪਰ ਠੀਕ ਗਿਣਤੀ ਦੱਸਣ ਲਈ ਆਪ ਦੀ ਮਦਦ ਦੀ ਲੋੜ ਹੈ। ਜੇ ਹਜ਼ੂਰ ਇਕਰਾਰ ਕਰੋ ਤਾਂ ਬੇਨਤੀ ਕਰਾਂ?" ਬੀਰਬਲ ਨੇ ਅਰਜ਼ ਕੀਤੀ। ਬਾਦਸ਼ਾਹ ਅਕਬਰ ਨੇ ਸਿਰ ਹਿਲਾਉਣ 'ਤੇ ਬੀਰਬਲ ਕਹਿਣ ਲੱਗਾ, "ਮਰਦਾਂ ਤੇ ਤੀਵੀਆਂ ਦੀ ਠੀਕ-ਠੀਕ ਗਿਣਤੀ ਮੇਰੇ ਪਾਸ ਮੌਜੂਦ ਹੈ, ਪਰ ਮੈਂ ਸੋਚ ਰਿਹਾ ਹਾਂ ਕਿ ਖ਼ਵਾਜਾ ਸਰਾਂ ਲੋਕਾਂ ਨੂੰ ਕਿਸ ਗਿਣਤੀ ਵਿੱਚ ਰੱਖਾਂ। ਨਾ ਇਹ ਮਰਦਾਂ ਵਿੱਚ ਗਿਣੇ ਜਾ ਸਕਦੇ ਹਨ ਤੇ ਨਾ ਤੀਵੀਆਂ ਵਿੱਚ। ਸੋ ਮੇਰਾ ਵਿਚਾਰ ਹੈ ਕਿ ਇਹਨਾਂ ਨੂੰ ਕਤਲ ਕਰਾ ਦਿੱਤਾ ਜਾਏ, ਤਾਂ ਹੀ ਬਾਕੀ ਦੀ ਗਿਣਤੀ ਦਾ ਠੀਕ-ਠੀਕ ਅੰਦਾਜ਼ਾ ਲੱਗ ਸਕੇਗਾ।" ਬੀਰਬਲ ਦੇ ਉੱਤਰ ਨੂੰ ਸੁਣ ਕੇ ਵਜ਼ੀਰਾਂ-ਅਮੀਰਾਂ ਦੇ ਪੇਟ ਵਿੱਚ ਹੱਸ-ਹੱਸ ਕੇ ਕੜੱਲ ਪੈਣ ਲੱਗੇ, ਪਰ ਖ਼ਵਾਜਾ ਸਰਾਂ ਨੇ ਸ਼ਰਮਿੰਦਗੀ ਨਾਲ ਸਿਰ ਨੀਵਾਂ ਪਾ ਲਿਆ।